ਬਠਿੰਡਾ ਦੇ ਤਲਾਬ ਗਲੀ 4 ਨੰਬਰ ਤੇ ਕੋਲ ਦਰਗਾਹ ਦੇ ਕੋਲ ਮਿਜ਼ਾਈਲ ਵਰਗਾ ਕੋਈ ਚੱਲਿਆ ਹੋਇਆ ਹਥਿਆਰ ਮਿਲਿਆ ਹੈ। ਤਸਵੀਰਾਂ 'ਚ ਵੇਖ ਸਕਦੇ ਹੋ, ਜੋ ਦੇਖਣ ਨੂੰ ਇੱਕ ਵੱਡੇ ਡਰਮ ਤੋਂ ਵੀ ਜ਼ਿਆਦਾ ਵੱਡਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੱਗਦਾ ਹੈ ਕਿ ਭਾਰਤੀ ਸੈਨਾ ਦੇ ਵੱਲੋਂ ਆਸਮਾਨ ਦੇ ਵਿੱਚ ਉਡਾ ਦਿੱਤਾ ਗਿਆ ਸੀ। ਇਹ ਬਠਿੰਡਾ ਦੇ ਵਿੱਚ ਆ ਗਿਰਦਾ ਹੈ, ਜਿਸ ਦੀ ਇੱਕ ਤਸਵੀਰ ਹੁਣ ਨਿਕਲ ਕੇ ਸਾਹਮਣੇ ਆਈ ਹੈ।
ਪਿੰਡ ਹੈ?
ਬੀੜ ਤਲਾਬ ਬਸਤੀ ਨੰਬਰ 4 ਜੀ।
ਅੱਛਾ, ਕੀ ਗੱਲ ਹੋਈ ਹੈ ਰਾਤ?
ਰਾਤ ਇਹ ਜਦੋਂ ਬੰਬ ਜਿਹਾ ਡਿੱਗਿਆ ਜੀ, ਸਾਰੇ ਡਰ ਗਏ, ਜਵਾਕ ਵੀ ਡਰ ਗਏ, ਸ਼ੀਸ਼ੇ ਸਾਰੇ ਹਿੱਲ ਗਏ ਸੀ ਇੱਕਦਮ, ਲਾਈਟ ਵੀ ਚਲੀ ਗਈ ਸੀ, ਸਾਰਾ ਕੁਝ ਬਹੁਤ ਡਰ ਸੀ ਸਾਰਿਆਂ ਨੂੰ, ਡਰ ਸੀ।
ਧਮਾਕਾ ਕਿੱਡਾ ਸੀ? ਧਮਾਕਾ ਕਿੱਡਾ?
ਬਹੁਤ ਬਹੁਤ ਵੱਡਾ ਧਮਾਕਾ, ਸਾਰੇ ਬੱਚੇ ਡਰ ਗਏ, ਹਜੇ ਵੀ ਕੰਬੀ ਆ ਰਹੇ ਆ ਬੱਚੇ।
ਲੱਗਦਾ ਵੀ ਫੌਜ ਦੀ ਬਹੁਤ ਵੱਡੀ ਕਾਮਯਾਬੀ ਹੈ ਜਿਹੜਾ ਇਹਨੂੰ ਉੱਤੇ ਇਹ ਖਤਮ ਕਰਤਾ ਜੀ।
ਹਾਂਜੀ।
ਜੇ ਇਹ ਆਪਣਾ ਹੀਰਾ ਡਿੱਗਦਾ ਤਾਂ ਬਹੁਤ ਵੱਡਾ ਨੁਕਸਾਨ ਕਰ ਸਕਦੇ।
ਹਾਂਜੀ, ਬੱਚਿਆਂ ਦਾ ਸਾਰਿਆਂ ਦੇ ਆਪ ਦਾ ਅਸੀਂ ਆਪ ਹੀ ਨਹੀਂ ਸੁੱਤੇ ਜੀ, ਕੰਬੀ ਆ ਰਹੇ ਆ ਸਾਰੇ ਰਾਤ ਦੇ, ਸਾਰੀ ਰਾਤ ਹੀ ਬਹਿ ਕੇ ਕੱਢੀ।
ਕੀ ਹੋਇਆ ਕੀ ਰਾਤ ਦੀ ਗੱਲ?
ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜਾ ਮੁੰਡਾ ਨਾਲ ਪਏ, ਮੈਂ ਉੱਠ ਖੜ ਦਵਾ ਦਵ ਮਖਿਆ ਤੇ ਇਹ ਉੱਤੇ ਡਿੱਗੂਗਾ, ਤੇ ਉਹ ਦਵਾ ਉੱਠ ਕੇ ਤੇ ਜਵਾਕਾਂ ਨੂੰ ਕਹਿੰਦਾ ਬਾਹਰ ਨਿਕਲੋ ਅੰਦਰੋਂ ਵੀ। ਸਾਡੇ ਬਾਅਦ ਦਾ ਵੀ ਕੁੱਤੀ ਆ ਗਿਆ ਜਮਾਂ ਚਵਾਰੇ ਦੇ, ਵਾਹਵਾ ਕੁਦਰਤੀ ਗਾਂਹ ਜਾ ਵੜਿਆ। ਚਲੋ ਬਚ ਕੇ ਪ੍ਰਮਾਤਮਾ ਨੇ ਰੱਖਤੇ। ਇਹ ਤਾਂ ਧਮਾਕਾ ਤਾਂ ਪੂਰਾ ਤਕੜਾ ਹੀ ਪਿਆ ਸੀ ਜੀ।
ਕਿੰਨਾ ਕੁ ਧਮਾਕਾ ਸੀ? ਹੂੰ।
ਕੋਈ ਸ਼ੀਸ਼ੇ ਸ਼ੂਸ਼ੇ ਵੀ ਹੱਲ ਗਏ, ਕਾਫੀ ਟੁੱਟ ਗਏ ਸ਼ੀਸ਼ੇ ਵੀ।
ਐ ਤਾਂ ਹਿੱਲੇ ਆ ਜੀ, ਖੁੱਲੇ ਆ ਬਾਹਰ।
ਅੱਛਾ, ਉਸ ਤੋਂ ਬਾਅਦ ਕਿੰਨੇ ਕਿੰਨੇ ਕੁ ਮਿਜ਼ਾਈਲਾਂ ਨਿਕਲੀਆਂ ਜਾਂ ਅਸਮਾਨ ਤੋਂ ਦੇਖੀ?
ਤਿੰਨ ਕ ਗਈਆਂ ਜੀ ਗਾਂਹ ਨੂੰ,
ਹੂੰ।
ਤੀਜੀ ਆ ਨਾ, ਤਿੰਨ ਇਹਦੇ ਸਣੇ ਸੀ, ਦੋ ਗਾਂਹ ਟੱਪ ਗਈਆਂ, ਇੱਕ ਇਹ ਆ ਗਈ। ਐ ਨਹੀਂ ਪਤਾ ਵੀ ਗਾਂਹ ਕਿੱਥੇ ਜਾ ਕੇ ਡਿੱਗੀਆਂ।
ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਜਾਂ ਜਿਸ ਤਰ੍ਹਾਂ ਮਾਹੌਲ ਹੈ?
ਡਰ ਤਾਂ ਹੁਣ ਹੈਗਾ ਹੀ ਆ ਵੀ ਨਾ ਜਾਣੇ ਕਿਸੇ ਜਵਾਕ ਚੱਲੇ ਦਾ ਜਾਂ ਹੋਰ ਕਿਸੇ ਦਾ ਨੁਕਸਾਨ ਹੋ ਜਾਏ, ਡਰ ਤਾਂ ਹੈਗਾ ਹੀ ਆ।
ਪਰ ਲੱਗਦਾ ਸਹੀ ਟਾਈਮ ਦੇ ਉੱਤੇ ਭਾਰਤੀ ਸੈਨਾ ਵੀ ਮੂੰਹ ਤੋੜ ਜਵਾਬ ਦੇ ਰਹੀ ਹੈ ਰਾਤ ਦਾ।
ਹਾਂ, ਜਵਾਬ ਇਹ ਤਾਂ ਹੀ ਮਤਲਬ ਖਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆਇਆ ਫਿਰ। ਇਹ ਤਾਂ ਲਾਟਾਂ ਨਿਕਲੀਆਂ, ਇਹ ਤਾਂ ਬਹੁਤ ਉੱਚੀਆਂ ਉੱਚੀਆਂ।
ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਜਿਹੜੇ ਜਿਹੜੇ ਜਵਾਬ?
ਨਹੀਂ ਨਹੀਂ, ਵਧੀਆ, ਭਾਰਤੀ ਸੈਨਾ ਨੇ ਬਹੁਤ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ।